ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਤੇ ਬਸ ਵਧੀਆ ਬਾਈ, ਵਧੀਆ ਚੱਲ ਰਿਹਾ। ਹਵਾ ਨੇ ਐਨ ਪੂਰੇ ਚਿੱਬ ਕੱਢੇ ਪਏ ਆ ਠੰਡ ਵਾਲੇ। ਆ ਬੈਠੀ ਆ ਇਹ, ਸਵੇਰ ਦੀ 2 ਕਿਲੋ ਫੀਡ ਖਾ ਗਈ ਅੱਜ ਇਹ। ਇਹਦੀ ਫੀਡ ਦੇਖੀ ਆ ਵੀ ਕਿੰਨੀ ਕੁ ਖਾ ਜੂਗੀ। ਭੁੱਖੀ ਰਹਿੰਦੀ ਸੀ, ਰਿੰਗਦੀ ਰਹਿੰਦੀ ਸੀ ਇਹ। 3 ਕਿਲੋ ਤਾਂ ਇਹਦਾ ਦੁੱਧ ਚੱਲਦਾ ਵਾ ਤੇ ਕਿਲੋ ਇਹਨੂੰ ਸਵੇਰੇ ਫੀਡ ਪਾਈ ਸੀਗੀ, ਨਾਲ ਉਸੇ ਹੀ ਕੌਲੇ 'ਚ ਉਨਾ ਹੀ ਤੂੜੀ ਸੀਗੀ, ਯਾਨੀ ਕਿ ਮੰਨ ਲਓ ਵੀ ਪਾਈਆ ਕੁ ਤੂੜੀ ਹੋਊਗੀ। ਤੇ ਉਦੋਂ ਬਾਅਦ ਇਹ ਫੇਰ ਰਿੰਗਣ ਲੱਗ ਗਈ ਤੇ ਇਹਨੂੰ ਮੈਂ, ਟਾਈਮ ਕਿੰਨਾ ਹੋ ਗਿਆ, 1 ਵੱਜ ਗਿਆ, ਉਹੀ 11:30 ਫੇਰ ਪਾਈ ਸੀ। ਤੇ ਹੁਣ ਦੇਖ ਲਾ ਖਾ ਕੇ ਹੁਣ ਟਿਕਾ ਆਇਆ। ਜਿੱਡਾ ਇਹਦਾ ਸਰੀਰ ਆ ਬਈ, ਫਿਰ ਖੁਰਾਕ ਵੀ ਉਨੀ ਹੀ ਚਾਹੀਦੀ ਆ। ਤੇ ਆਹ ਦੇਖ ਲਓ, ਹੁਣ ਵੀ ਜਮਾਂ ਸਾਫ਼ ਕਰੀ ਬੈਠੀ ਆ ਆਪਦਾ ਠੂਲਾ। ਹੁਣ ਸ਼ਾਮ ਵਾਲੀ 'ਚ ਜਿਹੜਾ ਉਹ ਦਲੀਆ ਬਣਿਆ ਹੋਇਆ ਤੇ ਨਾਲ ਖਲਾਂ ਭਿਉਂਤੀਆਂ ਹੁੰਦੀਆਂ ਨੇ ਗਰਮ ਪਾਣੀ 'ਚ, ਦੇਖ ਲਾ ਉਹ ਇਹਨੇ ਖਾ ਜਾਣੀ ਆ ਪੂਰਾ। ਮੈਨੂੰ ਲੱਗਦਾ ਇੱਕ ਕੌਲਾ ਉਹ ਖਾ ਜਾਂਦੀ ਆ ਇਹ। ਇੰਨੀ ਕੁ ਖੁਰਾਕ ਰੱਖਾਂਗੇ ਐਡੇ ਸਰੀਰ ਨੂੰ, ਫੇਰ ਕਿਤੇ ਜਾ ਕੇ ਇਹਨੇ ਦੁੱਧ ਕੱਢਣਾ ਵਾ। ਤੇ ਖੁਰਾਕ ਨੂੰ ਜਮਾਂ ਹੀ ਮਾਂ ਤੇ ਆਪਦੀ ਤੇ, ਮਾਂ ਵੀ ਇਹਦੀ ਇਹੋ ਜਿਹੀ ਹੋਈ ਆ, ਇਹ ਨਹੀਂ ਘੱਟ ਕਰ ਸਕਦੀ ਆਪਦੇ ਖਾਣ ਪੀਣ 'ਚ। ਕਿੱਡੀ ਖੂੰਜੇ ਜਿਹੇ ਲੱਗੀ ਖੜੀ ਆ ਠੰਡ ਨਾਲ। ਇੱਧਰ ਹੋਏ, ਚੱਲ ਇੱਧਰ ਆ, ਇੱਧਰ ਹੋ, ਚੱਲ ਚੱਲ ਚੱਲ। ਬਾਕੀ ਬਸ ਵਧੀਆ ਭਰਾ, ਵਧੀਆ ਚੱਲੀ ਜਾਂਦਾ ਵਾ। ਤੇ ਬਾਈਆਂ ਦੇ ਕੱਲ੍ਹ ਬਹੁਤ ਕਮੈਂਟ ਆਏ ਤੇ ਫੋਨ ਵੀ ਆਏ ਬਾਈਆਂ ਦੇ ਵੀ ਬਾਈ ਵੀਡੀਓ 'ਚ ਨਾ ਨੰਬਰ ਨਹੀਂ ਦਿਖਦਾ ਉਹਨਾਂ ਦਾ। ਕਈ ਵੀਰ ਤਾਂ ਮੈਨੂੰ ਹੀ ਡਾਇਰੈਕਟ ਪੁੱਛੀ ਜਾਂਦੇ ਨੇ ਮੈਸੇਜ ਕਰ ਕਰਕੇ ਵੀ ਵੀਰੇ ਦਵਾਈ ਚਾਹੀਦੀ ਹੈ, ਕਿੱਥੇ ਆਈਏ, ਕਦੋਂ ਆਈਏ। ਵੀਰੇ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਬੋਲਿਆ ਸੀਗਾ, ਉਹ ਦਵਾਈ ਕਿਲ੍ਹਾ ਰਾਏਪੁਰ ਪਿੰਡ ਤੋਂ ਮਿਲਦੀ ਆ ਸਾਡੇ ਨੇੜਿਓਂ। ਮੈਂ ਤੁਹਾਡੇ ਨਾਲ ਪਰਚਾ ਜਿਹਾ ਸ਼ੇਅਰ ਤਾਂ ਕੀਤਾ ਸੀਗਾ ਵੀ ਉਹਦੇ 'ਤੇ ਫੋਨ ਲਾ ਕੇ ਪੁੱਛ ਲਓ। ਤੇ ਹੁਣ ਕਈ ਬਾਈ ਕਹੀ ਜਾਂਦੇ ਆ ਬਾਈ ਪਰਚਾ ਕਲੀਅਰ ਨਹੀਂ ਦਿਖਦਾ। ਉਹ ਵੀਰੇ ਆਪਦੇ ਫੋਨ 'ਚ ਜਿਹੜੀ ਆਪਾਂ ਵੀਡੀਓ ਕੁਆਲਿਟੀ ਹੁੰਦੀ ਆ ਨਾ, ਉਹਨੂੰ ਵਧਾਓ। YouTube ਖੋਲ੍ਹਦੇ ਆ, ਸਾਈਡ ਤੋਂ ਸੈਟਿੰਗ ਵਾਲੇ ਬਟਨ ਤੋਂ YouTube ਦੀ ਕੁਆਲਿਟੀ ਵਧਾਓ। ਕਈ 144 'ਤੇ ਦੇਖਦੇ ਆ, 240 'ਤੇ ਦੇਖਦੇ ਆ, ਹੈ ਨਾ, ਉਹਦੇ 'ਚ ਉਹ ਘੱਟ ਦਿਖਦਾ ਬਾਈ। ਜੇ ਆਪਾਂ 360 'ਤੇ ਦੇਖਾਂਗੇ, 720 'ਤੇ ਦੇਖਾਂਗੇ, 480 'ਤੇ ਦੇਖਾਂਗੇ, ਫਿਰ ਬਾਈ ਪੂਰਾ ਕਲੀਅਰ ਦੀਂਹਦਾ ਉਹ ਪਰਚਾ। ਤੇ ਉਹ ਹੁਣ ਤੁਸੀਂ ਚੱਲਦੀ ਵੀਡੀਓ ਨੂੰ ਜ਼ੂਮ ਕਰੋਗੇ ਤਾਂ ਫੋਟੋ ਪਾਟੂਗੀ ਹੋਈ, ਇਹ ਚਾਹੇ ਕੋਈ ਵੀ ਪਾ ਦਿਓ।
ਉਹਨੂੰ ਰੋਕ ਕੇ ਕੁਆਲਿਟੀ ਵਧਾਓ, ਉਦੋਂ ਬਾਅਦ ਜ਼ੂਮ ਕਰਕੇ ਦੇਖਿਓ, ਪੂਰੀ ਦਿਖੂਗੀ ਐਨ। ਇਹ ਚੱਕਰ ਆ ਭਰਾ। ਕੱਲ੍ਹ ਦੇ ਬਹੁਤ ਜ਼ਿਆਦਾ WhatsApp 'ਤੇ ਮੈਸੇਜ ਆ ਗਏ, ਬਹੁਤ ਜ਼ਿਆਦਾ ਹੀ ਫੋਨ ਆ ਗਏ ਭਰਾ। ਮੈਂ ਤਾਂ ਹੀ ਉਹ ਪਰਚਾ ਜਿਹਾ ਸੈਂਡ ਕਰਦਾ ਕਰਦਾ ਪਹਿਲਾਂ ਮੈਂ ਰਹਿ ਗਿਆ ਵੀ ਪਾਵਾਂ ਜਾਂ ਕਿਹੜੇ ਲੋਟ ਪਾਵਾਂ। ਮੈਨੂੰ ਪਤਾ ਹੀ ਉਲਟਾ ਮੈਨੂੰ ਹੀ ਪੁੱਛੀ ਜਾਣਾ ਸਾਰਿਆਂ ਨੇ, ਬਾਈ ਦਵਾਈ ਦੇ ਦੇ। ਆਪਾਂ ਨਹੀਂ ਦਿੰਦੇ ਵੀਰੇ ਦਵਾਈ ਉਹ, ਉਹਨਾਂ ਦਾ ਤਾਂ ਮੋਹਾਲੀ ਫੈਕਟਰੀ ਆ। ਮੈਂ ਤੁਹਾਨੂੰ ਇਸ ਗੱਲੋਂ ਪਰਚਾ ਸੈਂਡ ਕੀਤਾ ਸੀਗਾ ਵੀ ਇਹਦੇ 'ਤੇ ਫੋਨ ਲਾ ਕੇ ਪੁੱਛ ਲਓ ਵੀਰੇ ਸਾਡੇ ਏਰੀਏ 'ਚ ਦਵਾਈ ਕਿੱਥੇ ਆਉਂਦੀ ਆ। ਇਸ ਗੱਲੋਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਭਰਾ ਮੇਰੇ। ਠੀਕ ਆ ਜੀ। ਦਵਾਈਆਂ ਇਹਨਾਂ ਦੀਆਂ ਦੋਨਾਂ ਦੀਆਂ ਚਲਾਤੀਆਂ, ਕੱਲ੍ਹ ਇਹਨੂੰ ਵੀ ਦੇਤੀ ਸੀਗੀ ਅਤੇ ਇਹਨੂੰ ਵੀ ਦੋ ਡੰਗ ਦੇਤੀ ਆ। ਅਤੇ ਉਹ ਪਹਿਲੇ 2 ਦਿਨ ਤਾਂ ਦੇਣੀ ਆ ਸਵੇਰੇ ਸ਼ਾਮ, ਉਦੋਂ ਬਾਅਦ ਉਹ ਕਰ ਦੇਣੀ ਆ ਇੱਕ ਟਾਈਮ। ਅਤੇ ਬਾਕੀ ਜੇ ਤੁਸੀਂ ਕਹਿੰਦੇ ਹੋ ਬਈ ਨੰਬਰ 2 ਮਿੰਟ ਰੁਕ ਜਾਓ, ਮੈਂ ਪਰਚੇ ਤੋਂ ਬੋਲ ਵੀ ਦਿੰਦਾ ਯਾਰ, ਖੜ੍ਹ ਜਾਓ। ਉਹ ਨਵੀਂ ਡੱਬੀ ਇੱਕ ਇਹਦੀ ਰਿਪੀਟ ਵਾਲੀ ਖੋਲ੍ਹਣ ਵਾਲੀ ਸੀਗੀ, ਇਹ ਤਾਂ ਲਕੋਰੀ ਵਾਲੀ ਚਲਾਈ ਆ, ਰਿਪੀਟ ਵਾਲੀ ਬਾਅਦ 'ਚੋਂ ਦੇਣੀ ਆ। ਉਹਦੇ 'ਚੋਂ ਮੈਂ ਤੁਹਾਨੂੰ ਨੰਬਰ ਪੜ੍ਹ ਕੇ ਵੀ ਦੱਸ ਦਿੰਦਾ ਜੀ, ਖੜ੍ਹ ਜਾਓ ਇੱਕ ਮਿੰਟ। ਮੈਂ ਤਾਂ ਹੀ ਉਹ ਨੰਬਰ ਸ਼ੇਅਰ ਕਰਦਾ ਕਰਦਾ ਰਹਿ ਗਿਆ ਸੀ ਵੀ ਮੈਨੂੰ ਫੋਨ ਆਈ ਜਾਣੇ ਆ ਵੀ ਬਾਈ ਦਵਾਈ ਦੇ ਦੇ। ਮੈਨੂੰ ਤਾਂ ਕੱਲ੍ਹ ਦੇ ਮੈਸੇਜ ਤੇ ਫੋਨ ਹੀ ਇੰਨੇ ਆ ਗਏ ਵੀ ਪੁੱਛੋ ਨਾ। ਆਹ ਭਰਾ ਬਣੇ ਆਹ ਨੋਟ ਕਰ ਲਓ ਵੀਰੇ, ਆਹ ਦੇ ਡਾਕਟਰ ਗਰੇਵਾਲ ਲਿਖਿਆ ਦਿਖਦਾ, ਅਤੇ ਆਹ ਇਹਨਾਂ ਦਾ ਐਡਰੈਸ ਆ ਅਤੇ ਆਹ ਨੰਬਰ ਆ, ਫੋਨ ਨੰਬਰ ਦੇਖ ਲਓ ਵੀ 9915003437 ਅਤੇ ਦੂਜਾ ਨੰਬਰ ਆ ਜੀ 9815501988। ਇਹ ਭਰਾ ਬਣੇ ਹੁਣ ਇਹਨੂੰ ਦੇਖ ਲਓ, ਇਹਦੇ 'ਤੇ ਤੁਹਾਨੂੰ ਕਲੀਅਰ ਦਿਖਦਾ ਹੋਊਗਾ ਜਮਾਂ। ਅਤੇ ਬਾਈ ਬਣੇ ਇਸ ਨੰਬਰਾਂ 'ਤੇ ਲਾ ਕੇ ਪੁੱਛੋ ਵੀ ਸਾਡੇ ਏਰੀਏ 'ਚ ਦਵਾਈ ਕਿੱਥੇ ਆਉਂਦੀ ਹੈ ਤੁਹਾਡੀ, ਅਤੇ ਉੱਥੋਂ ਤੁਸੀਂ ਲਿਆ ਕੇ ਆਪਦੇ ਵਰਤ ਸਕਦੇ ਹੋ ਬਾਈ ਬਣੇ। ਅਤੇ ਕੱਲ੍ਹ ਦਾ ਤਾਂ ਪੁੱਛੋ ਨਾ ਤੁਸੀਂ, ਮੈਸੇਜ ਇੰਨੇ ਕੁ ਆ ਗਏ, ਫੋਨ ਇੰਨੇ ਕੁ ਆ ਗਏ ਵੀ ਬਾਈ ਦਵਾਈ ਦੇ ਦਿਓ। ਮੈਂ ਤਾਂ ਹਰੇਕ ਨੂੰ ਇਹੀ ਕਿਹਾ ਭਰਾਵਾ ਮੈਂ ਨਹੀਂ ਦਵਾਈ ਦਿੰਦਾ, ਮੈਂ ਤਾਂ ਲੈ ਕੇ ਆਇਆ ਸੀਗਾ। ਠੀਕ ਆ ਜੀ। ਅਤੇ ਉਹ ਜਿਵੇਂ ਜਿਵੇਂ ਦੇਣੀ ਆ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ, ਜਿਹਦੇ ਤੋਂ ਤੁਸੀਂ ਲੈ ਕੇ ਆਉਂਗੇ ਉਵੇਂ ਉਵੇਂ ਹੀ ਘਰੇ ਆ ਕੇ ਦੇਣੀ ਆ ਬਾਈ ਬਣੇ। ਸਰਿੰਜ ਜਿਹੜੀ ਦਵਾਈ ਦੀ ਜਿਹੜੀ ਸ਼ੀਸ਼ੀ ਖੋਲ੍ਹੀ ਆ, ਜਿਹੜੀ ਸਰਿੰਜ, ਉਹ ਉਹਨੂੰ ਹੀ ਵਰਤਣੀ ਆ ਬਾਈ, ਸਰਿੰਜ ਦੂਜੀ ਦਵਾਈ 'ਚ ਨਾ ਪਾ ਦਿਓ ਭਰਾ ਬਣੇ, ਇੰਨਾ ਕੁ ਧਿਆਨ ਰੱਖ ਲਿਓ। ਠੀਕ ਆ ਜੀ। ਅਤੇ ਇਹਨਾਂ ਦੀਆਂ ਤਾਂ ਚਲਾ ਹੀ ਦਿੱਤੀਆਂ ਨੇ, ਅਤੇ ਹੁਣ ਦੇਖਦੇ ਹਾਂ ਵੀ ਕੀ ਰਿਜ਼ਲਟ ਆਉਂਦਾ ਇਹਦਾ। ਹੁਣ ਥਣ ਦੇਖ ਲਓ ਤੁਸੀਂ, ਜੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜੇ ਦੇਖਣਾ, ਆਹ ਜਿਹਾ ਛੋਟਾ ਇੱਕ ਹੈ ਨਾ। ਅਤੇ ਬਾਕੀ ਬਾਈ ਕੁਦਰਤੀ ਗੱਲ ਆ, ਕਈ ਵਾਰੀ ਨਹੀਂ ਖੁੱਲ੍ਹਣਾ ਤਾਂ ਨਹੀਂ ਵੀ ਖੁੱਲ੍ਹਣਾ, ਆਪਦੇ ਕੰਨੀ ਆਪਾਂ ਪੂਰਾ ਜ਼ੋਰ ਲਾਵਾਂਗੇ। ਅਤੇ ਇਹਨੂੰ ਵਿਟਾਮਿਨ ਐਚ ਵੀ ਨਹੀਂ ਦੇਣੀ ਹੈਗੀ, ਕਿਉਂਕਿ ਇਹ ਨਾ ਪਤਲੇ ਲੇਵੇ ਦੀ ਆ, ਇਹਦਾ ਮਾਸ ਬਹੁਤ ਪਤਲਾ ਵਾ ਲੇਵੇ ਦਾ, ਜਮਾਂ ਬਰੀਕ ਮਾਸ ਆ, ਜਾਣੀ ਕਿ ਉਹਦੇ ਕਹਿਣ ਵਾਂਗੂ ਵੀ ਰਬੜ ਹੀ ਆ ਇੱਕ ਕਿਸਮ ਦੀ।
ਤੇ ਐਚ ਦਾ ਖਰਚਾ ਇਹਦੇ ਤੇ ਤਾਂ ਹੀ ਨਹੀਂ ਕਰਨਾ ਹੈਗਾ, ਕਿਉਂਕਿ ਇਹ ਵੀ ਅੱਡਰ ਦੀ ਦਵਾਈ ਵੀ ਇਹ ਲੇਵਾ ਬਣਾਉਣੀ ਆ। ਤੇ ਬਾਕੀ ਇਹਦਾ ਮਾਸ ਉੱਦਾਂ ਵੀ ਬਹੁਤ ਬਰੀਕ ਆ ਯਾਰ, ਬਾਹਲਾ ਬਰੀਕ ਆ ਲੇਵੇ ਦਾ ਮਾਸ। ਜਦੋਂ ਆਪਾਂ ਦੁੱਧ ਚੋਂਦੇ ਆ ਇਹਦਾ, ਉਦੋਂ ਵੀ ਜਾਣੀ ਕਿ ਐਂ ਥਣ ਲਾਲ ਨੀਲੇ ਹੋ ਜਾਂਦੇ ਨੇ ਜਮਾਂ, ਇੰਨਾ ਕੁ ਜਾਣੀ ਕਿ ਇਹਦਾ ਪਾਰਦਰਸ਼ੀ ਜਿਹਾ ਲੇਵਾ ਵਾ ਮੈਂ ਤੁਹਾਨੂੰ ਕਹਾਂ। ਤਾਂ ਕਰਕੇ ਮੈਂ ਕਿਹਾ ਜੇ ਇੱਦੂ ਵੱਧ ਇਹਨੂੰ ਦੇਵਾਂਗੇ ਨਾ ਐਚ, ਫਿਰ ਐਵੇਂ ਲਮਕਣ ਜੇ ਲੱਗ ਜਾਣਾ ਲੇਵਾ। ਫਿਰ ਜਦ ਗਿੱਟਿਆਂ ਗੋਡਿਆਂ ਤੋਂ ਥੱਲੇ ਚਲਿਆ ਗਿਆ, ਫਿਰ ਤਾਂ ਊਈਂ ਭੈੜਾ ਲੱਗਦਾ ਬਾਈ ਡੰਗਰ ਖੜ੍ਹਾ, ਤੇ ਨਾਲੇ ਫਿਰ ਬਿਮਾਰੀਆਂ ਦਾ ਘਰ ਆ ਉਹ ਲੇਵਾ। ਤੇ ਆਹ ਜਿਵੇਂ ਹੁਣ ਆਹ ਫਿਕਸ ਲੇਵੇ ਦੀ ਆ, ਇਹਦੇ ਥੋੜ੍ਹੇ ਜਿਹੇ ਥਣ ਛੋਟੇ ਆ। ਜਦ ਇਹ ਸੂਣ ਤੇ ਆਈ, ਆਹ ਨਾੜਾਂ ਨੂੜਾਂ ਤਾਂ ਇਹਦੇ ਫੁੱਲ ਖੜ੍ਹਦੀਆਂ ਨੇ, ਤੇ ਪਰ ਜਦ ਇਹ ਸੂਣ ਤੇ ਆਈ ਇਹਨੂੰ ਐਚ ਦੇਵਾਂਗੇ, ਕਿਉਂਕਿ ਇਹਦੇ ਥਣ ਥੋੜ੍ਹੇ ਜਿਹੇ ਹੱਥ 'ਚ ਆਉਂਦੇ ਆ, ਮੂਹਰਲੇ ਥਣ ਆਉਂਦੇ ਆ, ਪਿਛਲੇ ਬਰੀਕ ਨੇ ਥੋੜ੍ਹੇ ਜਿਹੇ, ਤੇ ਤਾਂ ਕਰਕੇ ਇਹਨੂੰ ਚਾਰ ਦਾਂਗੇ। ਇਹਨੂੰ ਵੀ ਆਪਾਂ ਪਾਈਆ ਹੀ ਚਾਰਿਆ ਸੀ, ਸਭ ਨੂੰ ਪਤਾ ਹੀ ਆ, ਹੈ ਨਾ। ਤੇ ਬਾਈ ਬਣੇ ਉਸ ਹਿਸਾਬ ਨਾਲ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਿਓ। ਤੇ ਬਾਕੀ ਜਿਹੜੇ ਵੀ ਬਾਈਆਂ ਦਾ, ਬਾਈ ਦਾ ਇੱਕ ਦਾ ਫੋਨ ਆਇਆ ਸੀਗਾ ਵੀ ਐਂ ਕਰਕੇ ਵੀ ਆਪਣੇ ਗਾਂ ਵੀ ਸੂਣ ਵਾਲੀ ਆ, ਵੀ ਕੀ ਦਈਏ। ਜਿਹੜੇ ਵੀ ਬਾਈਆਂ ਦੇ ਹੁਣ ਵੀ ਸੂਏ ਪੈਣੇ ਆ ਭਰਾ, ਇੱਕ ਗੱਲ ਪੱਕੀ ਕਰ ਲਿਓ ਬਾਈ ਬਣੇ, ਉਦੋਂ ਬਾਅਦ ਡੰਗਰ ਦੇ ਅੰਦਰ ਘੱਟੋ ਘੱਟ 5 ਤੋਂ 7 ਕਿੱਲੋ ਗੁੜ ਕਰ ਦਿਓ। ਉਹ ਤੁਹਾਨੂੰ ਕਰਨਾ ਹੀ ਪੈਣਾ, ਕਿਉਂਕਿ ਇੱਕ ਤਾਂ ਠੰਡ ਆ ਤੇ ਇੱਕ ਬਾਈ ਜਿਹੜਾ ਗੁੜ ਦਾ ਰਿਪੇਅਰ ਕੀਤੀ ਹੋਈ ਹੈ ਨਾ ਡੰਗਰ ਦੀ, ਉਹ ਸਾਰਾ ਸੂਆ ਸੈੱਟ ਰਹਿੰਦਾ ਡੰਗਰ। ਤੇ ਬਸ ਇੰਨਾ ਕੁ ਜ਼ਰੂਰ ਆਪਣੀ ਤਾਂ ਇਹੀ ਬੇਨਤੀ ਆ ਵੀ ਬਾਈ ਖੰਡ ਨਾ ਪਾਇਆ ਕਰੋ। ਤੇ ਇੱਕ ਵੀਰੇ ਦਾ ਹੁਣ ਫੋਨ ਆਇਆ ਸੀ, ਉਹਨਾਂ ਨੇ ਸੌਂਫ ਪਹਿਲਾਂ ਪਾਤੀ, ਬਾਈ ਕਹਿੰਦਾ ਜਾਲੇ ਮਾਰਦੀ ਆ ਇਹ। ਤੇ ਸੌਂਫ ਵੀ ਬਾਈ ਬਾਅਦ ਚੋਂ ਪਾਉਣ ਵਾਲੀ ਚੀਜ਼ ਆ ਇਹ, ਤੇ ਕਿਉਂਕਿ ਇਹ ਅੰਦਰ ਸ਼ਰਿੰਕ ਕਰ ਦਿੰਦੀ ਆ ਸੌਂਫ, ਸਾਰੀ ਸਫਾਈ ਕਰਨੀ ਆ ਇਹਨੇ ਅੰਦਰ ਦੀ। ਤੇ ਸੌਂਫ ਵੀ ਸੂਣ ਤੋਂ ਬਾਅਦ ਕਾੜ੍ਹਿਆਂ ਦੇ ਵਿੱਚ ਪਾ ਦਿਆ ਕਰੋ, ਠੀਕ ਆ। ਤੇ ਨਾਲ ਆਪਦਾ ਗੁੜ ਦਾ ਹੀ ਕਾੜ੍ਹਾ ਹੋਵੇ, ਖੰਡ ਦਾ ਨਾ ਬਣਾਇਓ ਕਦੇ ਵੀ। ਖੰਡ ਆਹ ਸੂਆ ਦੁੱਧ ਲੈ ਲਓਗੇ ਡੰਗਰ ਤੋਂ, ਠੀਕ ਆ, ਆਉਂਦੇ ਸੂਏ ਨੂੰ ਡੰਗਰ ਉੱਥੇ ਹੀ ਬ੍ਰੇਕ ਮਾਰੂਗਾ, ਗਾਹਾਂ ਨਹੀਂ ਚੱਲੂਗਾ, ਇਹ ਗਰੰਟੀ ਆ। ਖੰਡ ਦਾ ਤਾਂ ਇਹੋ ਜਿਹੀ ਚੀਜ਼ ਆ ਵੀ ਇਹ ਹੱਡਾਂ 'ਚੋਂ ਕੈਲਸ਼ੀਅਮ ਕੱਢ ਦਿੰਦੀ ਆ ਬਾਈ। ਦੁੱਧ ਤਾਂ ਦਿੰਦਾ ਡੰਗਰ ਪੂਰਾ, ਠੀਕ ਆ, ਖੰਡ ਪਾਈ ਤੇ, ਪਰ ਅੰਦਰ ਨਹੀਂ ਕੁਛ ਡੰਗਰ ਦੇ ਰਹਿੰਦਾ। ਗੁੜ ਦੀ ਜਿਹੜੀ ਰਿਪੇਅਰ ਆ ਬਾਈ, ਉਹਨੇ ਆਪਦੇ ਲੈਵਲ 'ਤੇ ਕਰਨੀ ਆ, ਪੋਟਾਸ਼ੀਅਮ, ਮੈਗਨੀਸ਼ੀਅਮ ਹੈ ਨਾ, ਉਹਨੇ ਉਹ ਪੂਰੇ ਕਰਨੇ ਆ, ਤੇ ਕੈਲਸ਼ੀਅਮ ਆ ਉਹਦੇ 'ਚ। ਤੇ ਜ਼ਰੂਰ ਗੁੜ ਜ਼ਰੂਰ ਦੇ ਦਿਆ ਕਰੋ ਬਾਈ ਬਣੇ, ਜਿਨ੍ਹਾਂ ਦੇ ਸੂਆ ਪੈਣ ਵਾਲਾ ਵਾ ਹੁਣ। ਤੇ ਜਿਨ੍ਹਾਂ ਦੇ ਕਈਆਂ ਦੇ ਅੱਜ ਭਲਕੇ, ਅੱਜ ਜਿਹਦਾ ਬਾਈ ਦਾ ਫੋਨ ਆਈ, ਉਹ ਕਹਿੰਦੇ ਸੀ ਵੀ ਬਸ ਦਿਨ ਤਾਂ ਪੂਰੇ ਆ, ਵੀ ਉੱਤੇ ਲੈ ਜੂਗੀ ਹਫ਼ਤਾ ਖੰਡ। ਆਹ ਦੇਖ ਲਓ ਹੁਣ ਇਹ ਪੂਰੀ ਐਨ ਮਸਤ ਹੋਈ ਬੈਠੀ ਆ। ਗਰੋਥ ਦੇਖ ਲਓ ਤੁਸੀਂ, ਐਨ ਪੂਰੀ ਵਧੀਆ ਵਾ। ਇਹਨੂੰ ਫੀਡ ਘੱਟੋ ਘੱਟ ਬਈ 3 ਕਿੱਲੋ ਦਾ ਸਟਾਰਟਰ ਚਾਹੀਦੀ ਆ ਹੁਣ। ਇਹ ਸਵੇਰੇ, ਦੁਪਹਿਰੇ, ਸ਼ਾਮ ਖਾ ਜਾਂਦੀ ਆ ਇਹ ਬੜੇ ਆਰਾਮ ਨਾਲ। ਅੱਜ ਟਿਕੀ ਹੋਈ ਆ, ਨਹੀਂ ਇਹ ਰਿੰਗਦੀ ਰਹਿੰਦੀ ਸੀ।
ਬਾਕੀ ਭਰਾ ਵਧੀਆ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ। ਹੁਣ ਦੇਖਦੇ ਆ ਵੀ ਆਹ ਥਣ ਤੁਹਾਨੂੰ ਦਿਖਾਤਾ ਵਾ, ਇਹਨੂੰ ਜਦੋਂ ਬਾਅਦ ਚੋਂ ਰਿਪੇਅਰ ਹੋ ਗਈ, ਸੂ ਪਈ ਇਹ, ਫਿਰ ਉਦੋਂ ਦੇਖਾਂਗੇ ਵੀ ਚੱਲਦਾ ਜਾਂ ਕਿਵੇਂ ਕਰਦਾ ਇਹ। ਤੇ ਬਾਕੀ ਖੜੀਆਂ ਨੇ ਇਹ। ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਬਾਈ ਬਣੇ ਗੌਰ ਕਰਿਓ ਯਾਰ, ਜਿਹੜੀ ਇਹ ਨੰਬਰ ਦਿੱਤੇ ਆ ਬਾਈ ਬਣੇ, ਇਹਨਾਂ ਦੀ ਫੋਨ ਲਾਇਓ ਤੇ ਉਹਨਾਂ ਨੂੰ ਪੁੱਛ ਲਿਓ ਤੇ ਤੁਹਾਡੇ ਏਰੀਏ ਜਿੱਥੇ ਵੀ ਨੇੜੇ ਮਿਲਦੀ ਹੋਊ ਦਵਾਈ ਲੈ ਆਂਦੀ ਤੁਸੀਂ, ਹਨਾ, ਵਰਤ ਲਿਓ ਭਰਾ ਬਣੇ। ਓਕੇ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।